ਪਰਮੇਸ਼ਵਰ ਦੇ ਵਚਨ ਦੇ ਵਿੱਚ ਯਸਾਯਾਹ ਦੀ ਕਿਤਾਬ ਉਹਦਾ 54 ਨੰਬਰ ਅਧਿਆਏ ਤੇ ਉਹਦੇ 13 ਨੰਬਰ ਆਇਤ ਵਿੱਚ ਏਦਾਂ ਲਿਖਿਆ ਆ, ਤੇਰੇ ਸਾਰੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਅਤੇ ਤੇਰੇ ਪੁੱਤਰਾਂ ਦੀ ਸ਼ਾਂਤੀ ਬਹੁਤ ਹੋਵੇਗੀ। ਹਾਲੇਲੂਇਆ। ਜੇ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਹੋਵਾਂਗੇ ਔਰ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਸਾਡੇ ਜੀਵਨ ਵਿੱਚ ਹੋਊਗੀ, ਤਾਂ ਸਾਡੇ ਸਾਰੇ ਪੁੱਤਰ, ਭਾਵ ਸਾਰੇ ਬੱਚੇ। ਕਈ ਵਾਰੀ ਕਈ ਘਰਾਂ 'ਚ ਕੀ ਹੁੰਦਾ, ਇੱਕ ਬੜਾ ਹੀ ਬੀਬਾ ਹੁੰਦਾ ਤੇ ਇੱਕ ਬੜਾ ਕਪੱਤਾ। ਚਾਹੇ ਕਿਸੇ ਦੇ 4 ਹੋਣ, 5 ਹੋਣ, 2 ਹੋਣ, 1 ਹੋਵੇ, 3 ਹੋਵੇ, ਵਚਨ ਕੀ ਕਹਿੰਦਾ? ਤੇਰੇ ਸਾਰੇ ਹੀ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਅਤੇ ਤੇਰੇ ਪੁੱਤਰਾਂ ਦੀ ਸ਼ਾਂਤੀ ਬਹੁਤ ਹੋਵੇਗੀ। ਫਿਰ ਏਦਾਂ ਨਹੀਂ ਹੋਊਗਾ ਵੀ ਇੱਕ ਦਾ ਸੁਭਾਅ ਜਿੱਦੀ ਆ ਤੇ ਇੱਕ ਬਹੁਤ ਬੀਬਾ ਆ, ਇੱਕ ਤਾਂ ਚੋਰੀਆਂ ਕਰੀ ਜਾਂਦਾ ਤੇ ਦੂਜਾ ਜੱਜ ਬਣ ਗਿਆ। ਨਹੀਂ, ਤੁਹਾਡੇ ਸਾਰੇ ਹੀ ਨਿਆਣੇ, ਚਾਹੇ ਜੇਠਾ ਆ ਤੇ ਚਾਹੇ ਪੇਟ ਕਰੋੜੀ ਦਾ ਆ, ਸਾਰੇ ਪਰਮੇਸ਼ਵਰ ਦੇ ਵੱਲੋਂ ਸਿੱਖੇ ਹੋਏ ਹੋਣਗੇ ਤੇ ਉਹਨਾਂ ਦੇ ਜੀਵਨ 'ਚ ਸ਼ਾਂਤੀ ਹੋਊਗੀ। ਹੁਣ ਪਰਮੇਸ਼ਵਰ ਦੇ ਵੱਲੋਂ ਉਹ ਕਿਵੇਂ ਸਿੱਖਣਗੇ? ਤੁਸੀਂ ਤਾਂ ਉਹਨਾਂ ਨੂੰ ਘਰੇ ਕਾਰਟੂਨ ਦੇਖਣ ਨੂੰ ਛੱਡ ਆਉਂਦੇ ਆ, ਪਿੱਛੋਂ ਜੋ ਮਰਜ਼ੀ ਕਰਦੇ ਰਹਿਣ। ਮੋਬਾਈਲ ਦੇ ਕੇ ਛੱਡ ਆਉਂਦੇ ਤੁਸੀਂ ਨਿਆਣਿਆਂ ਨੂੰ, ਉਹ ਜੋ ਮਰਜ਼ੀ ਮੋਬਾਈਲ ਤੇ ਦੇਖਦੇ ਰਹਿਣ, ਤੁਸੀਂ ਤਾਂ ਨਾਲ ਨਹੀਂ ਲੈ ਕੇ ਆਉਂਦੇ। ਪਰ ਜੇ ਤੁਸੀਂ ਸਤਸੰਗ ਵਿੱਚ ਆਪਣੀ ਔਲਾਦ ਨੂੰ ਨਾਲ ਲੈ ਕੇ ਆਵੋ, ਤਾਂ ਕੀ ਉਹ ਪਰਮੇਸ਼ਵਰ ਦੇ ਵਚਨ ਨੂੰ ਨਹੀਂ ਸਿੱਖੂਗੇ? ਕੀ ਉਹ ਪ੍ਰਾਰਥਨਾਵਾਂ ਜੋ ਇਸ ਪਵਿੱਤਰ ਮੰਚ ਤੋਂ ਤੁਹਾਡੇ ਲਈ ਕੀਤੀਆਂ ਜਾਂਦੀਆਂ, ਤੁਹਾਡੇ ਬੱਚਿਆਂ ਲਈ ਕੀਤੀਆਂ ਜਾਂਦੀਆਂ, ਕੀ ਉਹਨਾਂ ਦੀ ਜ਼ਿੰਦਗੀ ਵਿੱਚ ਉਹ ਕੰਮ ਨਹੀਂ ਕਰਨਗੀਆਂ? ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਓਗੇ, ਉਹ ਜ਼ਰੂਰ ਸ਼ਾਂਤੀ ਵਾਲਾ ਜੀਵਨ ਬਤੀਤ ਕਰਨਗੇ। ਉਹ ਕਦੀ ਵੀ ਜੂਏ ਨਹੀਂ ਖੇਡਣਗੇ, ਉਹ ਕਦੀ ਵੀ ਨਸ਼ਿਆਂ ਪੱਤਿਆਂ ਵਿੱਚ ਨਹੀਂ ਪੈਣਗੇ, ਉਹ ਕਦੀ ਵੀ ਕਿਸੇ ਧੀ ਭੈਣ ਨਾਲ ਬਲਾਤਕਾਰ ਨਹੀਂ ਕਰਨਗੇ, ਉਹ ਬੇਟੀ ਕਦੀ ਵੀ ਕਿਸੇ ਹੋਰ ਮੁੰਡੇ ਨਾਲ ਘਰੋਂ ਨਹੀਂ ਭੱਜੂਗੀ। ਜੇ ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੇ ਨਾਲ ਜੋੜੋਗੇ, ਜੇ ਤੁਸੀਂ ਆਪਣੇ ਬੱਚਿਆਂ ਨਾਲ ਪਿਆਰ ਨਾਲ ਰਹੋਗੇ, ਇੱਕ ਮਿੱਤਰਤਾ ਵਾਲਾ ਰਿਸ਼ਤਾ ਉਹਨਾਂ ਦੇ ਨਾਲ ਰੱਖੋਗੇ, ਮਾਂ ਪਿਓ ਵਾਲਾ ਵੀ ਔਰ ਮਿੱਤਰਤਾ ਵਾਲਾ ਵੀ, ਉਹ ਕਦੀ ਵੀ ਘਰ ਛੱਡ ਕੇ ਨਹੀਂ ਭੱਜਣਗੇ। ਬੱਚੇ ਕਦੋਂ ਘਰ ਛੱਡ ਕੇ ਭੱਜਦੇ ਆ? ਜਦੋਂ ਅਸੀਂ ਉਹਨਾਂ ਦੀ ਗੱਲ ਨਹੀਂ ਸੁਣਦੇ ਤੇ ਉਹਨਾਂ ਦਾ ਕੋਈ ਸਲਾਹਕਾਰ ਚੰਗਾ ਨਹੀਂ ਹੁੰਦਾ। ਫਿਰ ਉਹ ਸਲਾਹ ਕਿਹਦੇ ਨਾਲ ਕਰਦੇ? ਆਪਦੇ ਹਾਣੀਆਂ ਨਾਲ। ਜੇ 10 ਸਾਲ ਦਾ ਬੱਚਾ 10 ਸਾਲ ਦੇ ਹਾਣੀ ਨਾਲ ਗੱਲ ਕਰੂਗਾ ਤੇ ਦੋਵਾਂ ਦੀ ਅਕਲ ਤਾਂ 10 ਸਾਲਾਂ ਦੀ ਆ, ਕੌਣ ਚੰਗੀ ਸਲਾਹ ਦੇਊਗਾ? ਇੱਕ 20 ਸਾਲਾਂ ਦਾ ਨੌਜਵਾਨ, ਚਾਹੇ ਉਹ ਬੇਟਾ ਜਾਂ ਬੇਟੀ ਆ, ਉਹ 20-22 ਸਾਲ ਦੇ ਨੌਜਵਾਨ ਤੋਂ ਸਲਾਹ ਲਊਗੇ ਤੇ ਦੋਹਾਂ ਦੀ ਮੱਤ ਤਾਂ ਇੱਕੋ ਉਮਰ ਦੀ ਆ, ਉਹਨਾਂ ਚੋਂ ਕੌਣ ਚੰਗੀ ਸਲਾਹ ਦੇ ਸਕਦਾ ਆ? ਪਰ ਜੇ ਅਸੀਂ ਆਪਣੇ ਬੱਚਿਆਂ ਦੇ ਸਲਾਹੂ ਹੋਈਏ ਤੇ ਫਿਰ ਆਪਾਂ ਕਵਾਂਗੇ ਵੀ ਤੂੰ ਭੱਜ ਜਾ, ਜਾਂ ਤੁਸੀਂ ਕਹੋਗੇ ਆਪਣੇ ਮੁੰਡਿਆਂ ਨੂੰ ਵੀ ਤੁਸੀਂ ਕਿਸੇ ਦੀਆਂ ਕੁੜੀਆਂ ਕੱਢ ਲਿਆਓ? ਪਰ ਜੇ ਤੁਸੀਂ ਉਹਨਾਂ ਦੇ ਸਲਾਹਕਾਰ ਹੋਵੋਗੇ, ਤੁਸੀਂ ਉਹਨਾਂ ਨੂੰ ਦੱਸੋਗੇ ਵੀ ਪੁੱਤ, ਆਪਾਂ ਵੀ ਧੀਆਂ ਭੈਣਾਂ ਵਾਲੇ ਆ, ਔਰ ਤੁਸੀਂ ਆਪਣੀਆਂ ਬੇਟੀਆਂ ਨੂੰ ਵੀ ਸਮਝਾਓਗੇ ਵੀ ਪੁੱਤ, ਫਿਰ ਉਸ ਘਰ 'ਚ ਤੇਰੀ ਇੱਜ਼ਤ ਨਹੀਂ ਹੋਣੀ। ਔਰ ਹਾਂ, ਮੈਂ ਨੌਜਵਾਨ ਬੇਟੀਆਂ ਨੂੰ ਇਹ ਗੱਲ ਜ਼ਰੂਰ ਦੱਸਣਾ ਚਾਹਾਂਗੀ, ਕਦੀ ਵੀ ਭੱਜ ਕੇ ਵਿਆਹ ਨਾ ਕਰਾਓ। ਪਹਿਲਾਂ ਤੁਹਾਨੂੰ ਇਹ ਕਹਿੰਦੇ ਹੁੰਦੇ, ਦੂਰ ਦੇ ਢੋਲ ਬਹੁਤ ਸੁਹਾਵਣੇ ਆ। ਬਹੁਤ ਇਦਾਂ ਲੱਗਦਾ ਆ ਵੀ ਮੈਂ ਤਾਂ ਕੁੱਲੀ 'ਚ ਵੀ ਗੁਜ਼ਾਰਾ ਕਰ ਲੂੰ, ਸਾਈਕਲ ਤੇ ਵੀ ਡੰਗ ਟਪਾ ਲੂੰ, ਇੱਕ ਰੋਟੀ ਖਾ ਕੇ ਸਾਰ ਲੂੰ, ਉਹੀ ਦੋ ਝੱਗਿਆਂ ਨਾਲ ਟਾਈਮ ਪਾਸ ਹੋ ਜੂ। ਇਹ ਸਾਰੇ ਜਿਹੜੇ ਆ ਨਾ, ਇਹ ਖੁਆਬਾਂ ਦੀਆਂ ਗੱਲਾਂ ਹੀ ਆ, ਇਹ ਸੁਪਨਿਆਂ ਦੀਆਂ ਗੱਲਾਂ। ਜਦੋਂ ਹਕੀਕਤ ਫੇਸ ਕਰਨੀ ਪੈਂਦੀ ਆ ਨਾ, ਤਾਂ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਆ। ਉਹ ਲੜਕੀ ਜੋ ਆਪਣੇ ਪਿਓ ਦੀ ਇੱਜ਼ਤ ਰੋਲ ਕੇ, ਆਪਣੇ ਭੈਣਾਂ ਭਰਾਵਾਂ ਮਾਂ ਦੀ ਇੱਜ਼ਤ ਰੋਲ ਕੇ ਭੱਜ ਕੇ ਵਿਆਹ ਕਰਾਉਂਦੀ ਆ, ਉਹ ਜ਼ਿੰਦਗੀ ਭਰ ਕਿਤਿਓਂ ਵੀ ਉਹਨੂੰ ਇੱਜ਼ਤ ਨਹੀਂ ਮਿਲਦੀ। 2-4 ਮਹੀਨੇ ਲੰਘਦੇ ਆ ਉਹਨਾਂ ਦੇ ਤੀਵੀਂ ਆਦਮੀ ਦੇ, ਫਿਰ ਉਹੀ ਆਦਮੀ ਕਹਿੰਦਾ, ਜੇ ਤੂੰ ਆਪਣੇ ਮਾਪਿਆਂ ਦੀ ਸਕੀ ਨਹੀਂ ਹੋਈ, ਆਪਣੇ ਭੈਣਾਂ ਭਰਾਵਾਂ ਦੀ ਸਕੀ ਨਹੀਂ ਹੋਈ, ਤੂੰ ਸਾਡੀ ਕੀ ਬਣਨਾ? ਫਿਰ ਉਹਦੇ ਸੱਸ ਸਹੁਰਾ ਵੀ ਉਹਨੂੰ ਕਹਿੰਦੇ, ਭਾਈ ਤੂੰ ਕਿੱਡੀ ਕੁ ਇੱਜ਼ਤ ਵਾਲੀ ਆ। ਔਰ ਜਿਹੜੇ ਤੁਹਾਨੂੰ ਸਤਾਉਣਾ ਚਾਹੁੰਦੇ ਆ, ਫਿਰ ਉਹ ਰੱਜ ਕੇ ਸਤਾਉਂਦੇ ਆ, ਕਿਉਂਕਿ ਤੁਹਾਡੇ ਪਿੱਛੇ ਆਉਣ ਵਾਲਾ ਕੋਈ ਨਹੀਂ ਆ ਤੇ ਤੁਸੀਂ ਕਿਹਨੂੰ ਦੁੱਖ ਦੱਸਣਾ, ਤੁਹਾਡਾ ਦੁੱਖ ਸੁਣਨ ਵਾਲਾ ਵੀ ਕੋਈ ਨਹੀਂ ਆ। ਔਰ ਫਿਰ ਰੋਂਦੇ ਅੱਖਾਂ 'ਚ ਘਸੁੰਨ ਲੈ ਲੈ ਕੇ, ਜਦੋਂ ਨਿਆਣਾ ਨਿੱਕਾ ਹੋ ਜਾਂਦਾ ਤੇ ਕਹਿੰਦੇ, ਹੁਣ ਨਾਨਕੇ ਕਿੱਥੇ ਜਾਣਾ ਇਹਨੂੰ ਲੈ ਕੇ?
ਔਰ ਬੱਚਾ ਵੀ ਪੁੱਛਦਾ ਵੀ ਨਾਨੀ ਕਿਉਂ ਨਹੀਂ ਆਉਂਦੀ, ਨਾਨਾ ਕਿਉਂ ਨਹੀਂ ਆਉਂਦਾ, ਮਾਸੀਆਂ ਕਿਉਂ ਨਹੀਂ ਆਉਂਦੀਆਂ। ਫਿਰ ਜਵਾਬ ਨਹੀਂ ਹੁੰਦਾ ਤੇ ਫਿਰ ਆਂਢ ਗੁਆਂਢ ਵੀ ਬੱਚੇ ਨੂੰ ਦੱਸਦਾ ਵੀ ਤੇਰੀ ਮਾਂ ਭੱਜ ਕੇ ਆਈ ਸੀ। ਤਾਂ ਸਾਰੀ ਜ਼ਿੰਦਗੀ ਹਰ ਕਿਸੇ ਦੀ ਨਜ਼ਰ ਦੇ ਵਿੱਚ ਨਮੋਸ਼ੀ ਤੋਂ ਬਿਨਾਂ ਤੁਹਾਨੂੰ ਹੋਰ ਕੁਝ ਨਹੀਂ ਮਿਲਦਾ। ਇਸ ਲਈ ਕਦੀ ਵੀ ਇਹੋ ਜਿਹਾ ਗਲਤ ਸਟੈਪ, ਮੈਂ ਆਪਣੀਆਂ ਭੈਣਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ, ਕਦੀ ਵੀ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਗਲਤ ਸਟੈਪ ਨਹੀਂ ਚੱਕਣਾ ਕਿ ਮਾਂ ਪਿਓ ਨੂੰ ਪਿੱਛੇ ਛੱਡ ਕੇ ਤੇ ਤੁਸੀਂ ਭੱਜ ਕੇ ਵਿਆਹ ਕਰਾਵੋ। ਤੁਹਾਡੇ ਮਾਂ ਪਿਓ ਨੇ ਬਹੁਤ ਆਪਣੇ ਸੁਪਨਿਆਂ ਦਾ ਗਲਾ ਘੁੱਟ ਕੇ ਤੁਹਾਡੇ ਸੁਪਨੇ ਪੂਰੇ ਕੀਤੇ ਆ ਤੇ ਉਹ ਕਦੀ ਵੀ ਤੁਹਾਡਾ ਮਾੜਾ ਨਹੀਂ ਚਾਹਣਗੇ। ਉਹ ਜ਼ਰੂਰ ਉੱਥੇ ਹੀ ਤੁਹਾਡਾ ਵਿਆਹ ਕਰੂਗੇ ਜਿੱਥੇ ਤੁਹਾਨੂੰ ਵੱਧ ਤੋਂ ਵੱਧ ਖੁਸ਼ੀ ਮਿਲ ਸਕੇ। ਹਾਂ, ਅਗਰ ਤੁਹਾਨੂੰ ਹੈ ਤੁਹਾਡੀ ਲਾਈਫ ਦੇ ਵਿੱਚ ਕੋਈ ਚੰਗਾ ਪਾਰਟਨਰ ਤੁਹਾਨੂੰ ਦਿਖਦਾ ਆ, ਤੇ ਪਹਿਲਾਂ ਆਪਣੇ ਪੇਰੈਂਟਸ ਨਾਲ ਗੱਲ ਕਰੋ ਔਰ ਉਹਨਾਂ ਨੂੰ ਕਹੋ ਕਿ ਤੁਸੀਂ ਪਰਖੋ, ਜੇ ਤੁਹਾਡੀ ਪਰਖ ਤੇ ਖਰਾ ਉਤਰੇ ਤਾਂ ਮੈਨੂੰ ਮਨਜ਼ੂਰ ਆ। ਜ਼ਰੂਰ ਆਪਣੇ ਪੇਰੈਂਟਸ ਦੇ ਨਾਲ ਸ਼ੇਅਰ ਕਰੋ। ਔਰ ਚੰਗਾ ਜੀਵਨ ਸਾਥੀ ਜਿਹੜਾ ਹੁੰਦਾ ਨਾ, ਉਹ ਹਮੇਸ਼ਾ ਔਰਤ ਦੀ ਇੱਜ਼ਤ ਦਾ ਭਾਈਵਾਲ ਹੁੰਦਾ ਆ। ਉਹ ਕਦੀ ਵੀ ਤੁਹਾਨੂੰ ਵਿਆਹ ਤੋਂ ਪਹਿਲਾਂ ਸਰੀਰਕ ਸੰਬੰਧ ਬਣਾਉਣ ਦੀ ਪੇਸ਼ਕਸ਼ ਨਹੀਂ ਕਰਦਾ ਔਰ ਕਦੀ ਵੀ ਉਹ ਤੁਹਾਨੂੰ ਭਜਾ ਕੇ ਨਹੀਂ ਲੈ ਕੇ ਜਾਊਗਾ। ਉਹਨੂੰ ਪਤਾ ਕਿ ਮੇਰੀ ਔਰਤ ਨੂੰ ਸਾਰੀ ਜ਼ਿੰਦਗੀ ਜਿਹੜੀ ਆ ਉਹ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਣਾ। ਉਹ ਇੰਤਜ਼ਾਰ ਕਰੂਗਾ ਤੁਹਾਡੇ ਪੇਰੈਂਟਸ ਦੀ ਹਾਂ ਦਾ, ਉਹ ਇੰਤਜ਼ਾਰ ਕਰੂਗਾ ਆਪਣੇ ਪੇਰੈਂਟਸ ਦੀ ਹਾਂ ਦਾ, ਪਰ ਉਹ ਹਰ ਹਾਲਤ ਵਿੱਚ ਤੁਹਾਡੀ ਇੱਜ਼ਤ ਦਾ ਖਿਆਲ ਰੱਖੂਗਾ, ਤਾਂ ਹੀ ਉਹ ਚੰਗਾ ਜੀਵਨ ਸਾਥੀ ਠਹਿਰ ਸਕਦਾ। ਔਰ ਜੇ ਕੋਈ ਮੁੰਡਾ ਕਹਿੰਦਾ ਵੀ ਆ ਜਾ ਭੱਜ ਚੱਲੀਏ, ਉਹ ਦਿਨਾਂ ਦੀ ਸਟੋਰੀ ਆ, ਉਹਨਾਂ 'ਚ ਸਾਲ ਨਹੀਂ ਨਿਭਦੇ ਹੁੰਦੇ। ਇਸੇ ਤਰ੍ਹਾਂ ਹੀ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦੀ ਆ ਕਿ ਇਹੋ ਜਿਹੇ ਕਮਲ ਕੁੱਟਣੇ ਬੰਦ ਕਰ ਦਿਓ। ਕਾਲਜਾਂ ਦੇ ਮੂਹਰੇ ਖੜੇ ਹੋਣਾ, ਸਕੂਲਾਂ ਦੇ ਅੱਗੇ ਜਾ ਕੇ ਖੜੇ ਹੋਣਾ, ਕੁੜੀਆਂ ਨੂੰ ਪਰੇਸ਼ਾਨ ਕਰਨਾ, ਚਿੱਠੀਆਂ ਸੁੱਟਣੀਆਂ ਔਰ ਫਿਰ ਉਹਨਾਂ ਦੇ ਰਾਹ ਰੋਕਣੇ, ਔਰ ਜੇ ਕਿਸੇ ਕੁੜੀ ਨੇ ਨਾ ਕਰ ਦਿੱਤਾ ਫਿਰ ਉਹਨੂੰ ਵੱਢਣਾ, ਟੁੱਕਣਾ, ਤੇਜ਼ਾਬ ਸਿੱਟਣਾ। ਇਹ ਸਿਆਣਪ ਨਹੀਂ ਆ ਤੇ ਨਾ ਹੀ ਇਹ ਪਿਆਰ ਆ। ਮੂਰਖਤਾ, ਹੁੱਲੜਬਾਜੀ, ਪਾਗਲਪਨ ਆ ਇਹ।
ਔਰ ਉਹ ਜਿਹੜੇ ਸਿਆਣੇ ਨੌਜਵਾਨ ਆ, ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਇਹ ਉਹਨਾਂ ਦੀਆਂ ਨਿਸ਼ਾਨੀਆਂ ਨਹੀਂ ਆ। ਸੱਚੀ ਮੈਂ ਕਹਿੰਨੀ, ਜੇ ਕੋਈ ਇਸ ਸਤਸੰਗ ਦੇ ਵਿੱਚ ਬੈਠਾ ਆ, ਮੈਂ ਤੁਹਾਡੀ ਵੱਡੀ ਭੈਣ ਜਾਂ ਛੋਟੀ ਭੈਣ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਤੁਹਾਡੀ ਮਿੰਨਤ ਕਰਦੀ ਆ ਨੌਜਵਾਨਾਂ ਦੀ, ਧੀਆਂ ਭੈਣਾਂ ਦੇ ਰਾਹਾਂ 'ਚ ਖਲੋਣਾ ਬੰਦ ਕਰ ਦਿਓ, ਉਹਨਾਂ ਦੀ ਪੜ੍ਹਾਈ 'ਚ ਅੜਿੱਕਾ ਨਾ ਪਾਓ। ਤੁਹਾਡੇ ਤੋਂ ਡਰਦਿਆਂ ਭਰਾ ਤੇ ਪਿਓ ਆਪਣੀਆਂ ਧੀਆਂ ਤੇ ਭੈਣਾਂ ਨੂੰ ਕਾਲਜ ਨਹੀਂ ਭੇਜ ਰਹੇ ਵੀ ਪਤਾ ਨਹੀਂ ਸਾਡੀ ਕੁੜੀ ਨੇ ਸਹੀ ਵਾਪਸ ਆਉਣਾ ਕਿ ਨਹੀਂ। ਔਰ ਉਹਨਾਂ ਕੁੜੀਆਂ ਦੀ ਵਜ੍ਹਾ ਦਾ ਕਰਕੇ ਵੀ ਜਿਹੜੀਆਂ ਭੱਜ ਜਾਂਦੀਆਂ ਆ, ਜਿਹੜੀਆਂ ਚੰਗੀਆਂ ਭਲੀਆਂ ਆ, ਉਹਨਾਂ ਦੇ ਰਾਹਾਂ 'ਚੋਂ ਰੋੜੇ ਖਿਲਾਰ ਜਾਂਦੀਆਂ ਆ। ਜਿਹੜੇ ਚਰਚ ਦੇ ਬੱਚੇ ਆ, ਕਲੀਸਿਆ ਦੇ ਬੱਚੇ ਆ, ਇਹ ਬਾਕੀ ਦੇ ਯੂਥ ਦੇ ਲਈ, ਬਾਕੀ ਦੇ ਨੌਜਵਾਨਾਂ ਦੇ ਲਈ ਇੱਕ ਪਰਫੈਕਟ ਐਗਜ਼ਾਮਪਲ ਸੈੱਟ ਕਰੋ। ਸੋਹਣੇ ਕੱਪੜੇ ਪਾਓ, ਸੋਹਣਾ ਬੋਲੋ, ਸੋਹਣਾ ਖਾਓ ਔਰ ਸੋਹਣਾ ਜੀਵਨ ਜੀ ਕੇ ਦਿਖਾਓ, ਇੱਜ਼ਤ ਵਾਲਾ ਜੀਵਨ। ਬਹੁਤ ਤੁਸੀਂ ਲੋਕਾਂ ਦੀਆਂ ਅੱਖਾਂ ਵਿੱਚ ਵੀ ਆਦਰ ਪਾਓਗੇ ਔਰ ਤੁਸੀਂ ਦੇਖਿਓ ਤੁਹਾਡੇ ਘਰ ਦੇ ਵੀ ਤੁਹਾਡੀ ਕਿੰਨੀ ਇੱਜ਼ਤ ਕਰੂਗੇ। ਸਿਰਫ ਅਸੀਂ ਅਗਰ ਵਚਨ ਹੀ ਬੋਲੀ ਜਾਈਏ ਇੱਥੋਂ, ਪਰ ਜਿਹੜੀਆਂ ਚੀਜ਼ਾਂ ਸਾਡੀ ਨੀਂਹ ਬੰਨ੍ਹਦੀਆਂ ਆ, ਸਾਡੇ ਜੀਵਨ ਪੱਧਰ ਨੂੰ ਮਜ਼ਬੂਤ ਕਰਦੀਆਂ ਆ, ਜੇ ਆਪਾਂ ਉਹਨਾਂ ਗੱਲਾਂ ਨੂੰ ਨਾ ਸਿੱਖੀਏ ਉਹ ਵੀ ਵਿਅਰਥ ਆ। ਇਹਨਾਂ ਗੱਲਾਂ ਦਾ ਸਿੱਖਣਾ ਵੀ ਬਹੁਤ ਜ਼ਰੂਰੀ ਆ। ਜਿੱਥੇ ਪੇਰੈਂਟਸ ਨੂੰ, ਮਾਤਾ ਪਿਤਾ ਨੂੰ ਆਪਣੇ ਬੱਚਿਆਂ ਨਾਲ ਕੋਆਪਰੇਟ ਕਰਨ ਦੀ ਜ਼ਰੂਰਤ ਆ, ਉੱਥੇ ਬੱਚਿਆਂ ਨੂੰ ਵੀ ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਵਿੱਚ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਕਿੰਨੇ ਨੌਜਵਾਨ ਆ ਇੱਥੇ ਜਿਹੜੇ 18 ਸਾਲ ਤੋਂ ਲਾ ਕੇ 30 ਸਾਲ ਦੀ ਉਮਰ ਦੇ? ਹੱਥ ਖੜੇ ਕਰੋ। Very good. ਔਰ ਕਿੰਨੇ ਜਾਣੇ ਪ੍ਰੋਮਿਸ ਕਰਦੇ ਆ ਕਿ ਅਸੀਂ ਚੰਗਾ ਬੀਜ ਬਣਾਂਗੇ ਤੇ ਚੰਗੀ ਫਸਲ ਲੈ ਕੇ ਆਵਾਂਗੇ?
ਪ੍ਰਭੂ, ਮੈਂ ਇਹਨਾਂ ਨੌਜਵਾਨਾਂ ਦੇ ਲਈ ਪ੍ਰਾਰਥਨਾ ਕਰਦੀ ਹਾਂ, ਤੁਹਾਡਾ ਹੱਥ ਇਹਨਾਂ ਦੀ ਇੱਜ਼ਤ ਪੱਤ ਦੀ ਰਖਵਾਲੀ ਕਰੇ। ਪ੍ਰਭੂ, ਤੁਸੀਂ ਆਪਣਾ ਜ਼ੋਰ ਇਹਨਾਂ ਨੂੰ ਬਖਸ਼ਿਓ, ਆਪਣੀ ਸਮਝ ਇਹਨਾਂ ਨੌਜਵਾਨਾਂ ਨੂੰ ਬਖਸ਼ਿਓ, ਪਵਿੱਤਰਤਾਈ ਵਾਲਾ ਗਿਆਨ, ਸਮਝ ਤੇ ਪ੍ਰਕਾਸ਼ ਵਾਲਾ ਜੀਵਨ ਬਖਸ਼ਿਓ। ਸਭਨਾਂ ਗੱਲਾਂ ਵਿੱਚ ਤੁਹਾਡਾ ਆਤਮਾ ਇਹਨਾਂ ਦੀ ਮਦਦ ਕਰੇ। ਔਰ ਪ੍ਰਭੂ, ਇਸ ਧਰਤੀ ਦੇ ਉੱਤੇ ਇਹ ਐਸਾ ਅੱਵਲ ਦਰਜੇ ਦਾ ਬੀਜ ਬਣਨ ਕਿ ਜਿੰਨੀ ਫਸਲ ਇਹਨਾਂ ਤੋਂ ਪੈਦਾ ਹੋਏ, ਖੁਦਾ, ਉਹ ਇੱਕ ਪਰਫੈਕਟ ਐਗਜ਼ਾਮਪਲ ਦੇ ਰੂਪ ਦੇ ਵਿੱਚ ਜਾਣੀ ਜਾਏ। ਪ੍ਰਭੂ, ਇਹਨਾਂ ਨੂੰ ਉੱਚਿਆਂ ਚੱਕੋ, ਇਹਨਾਂ ਨੂੰ ਇਸਤੇਮਾਲ ਕਰੋ ਮੇਰੇ ਖੁਦਾ, ਇਹ ਤੁਹਾਡੇ ਵਿੱਚ ਬਣੇ ਰਹਿਣ ਤੇ ਪ੍ਰਭੂ ਤੁਹਾਡਾ ਵਚਨ ਇਹਨਾਂ ਦੇ ਜੀਵਨ ਦੇ ਵਿੱਚ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੰਗਦੇ ਹਾਂ, ਆਮੀਨ।